ਲਗਭਗ 4 ਮਹੀਨਿਆਂ ਤੋਂ ਬਾਅਦ Punjab ਦੀ ਕੈਬਨਿਟ ਮੀਟਿੰਗ ਅੱਜ ਹੋਈ ਹੈ ਤੇ ਇਸ ਦੇ ਵਿੱਚ ਵੱਡੇ ਫੈਸਲੇ ਮਾਨ ਸਰਕਾਰ ਦੇ ਵੱਲੋਂ ਲਏ ਗਏ ਨੇ। ਅੱਜ ਦੀ ਇਸ ਕੈਬਨਿਟ ਮੀਟਿੰਗ ਦੇ ਵਿੱਚ ਲਏ ਗਏ ਫੈਸਲਿਆਂ ਬਾਰੇ Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਵਿਸਤਾਰ ਵਿੱਚ ਦੱਸਿਆ ਗਿਆ ਹੈ। ਉਹਨਾਂ ਦੇ ਵੱਲੋਂ ਸਾਰੇ ਹੀ ਫੈਸਲਿਆਂ ਬਾਰੇ ਦੱਸਿਆ ਗਿਆ ਹੈ, ਪਰ ਅਸੀਂ ਤੁਹਾਨੂੰ ਉਹਨਾਂ 10 ਫੈਸਲਿਆਂ ਬਾਰੇ ਦੱਸਣ ਜਾ ਰਹੇ ਹਾਂ ਜਿਹੜੇ ਕਿ ਅੱਜ ਦੀ ਇਸ ਕੈਬਨਿਟ ਮੀਟਿੰਗ ਦੇ ਅਹਿਮ ਫੈਸਲੇ ਨੇ। ਸਭ ਤੋਂ ਪਹਿਲਾ ਫੈਸਲਾ Punjab ਦੇ ਵਿਧਾਨ ਸਭਾ ਸੈਸ਼ਨ ਨੂੰ ਲੈ ਕੇ ਕੀਤਾ ਗਿਆ ਹੈ। Punjab ਦਾ ਵਿਧਾਨ ਸਭਾ ਸੈਸ਼ਨ 24 ਅਤੇ 25 ਫਰਵਰੀ ਨੂੰ ਹੋਣ ਜਾ ਰਿਹਾ ਹੈ ਤੇ ਇਸ ਦੇ ਵਿੱਚ Punjab ਨਾਲ ਸੰਬੰਧਿਤ ਕਈ ਬਿੱਲ ਪੇਸ਼ ਕੀਤੇ ਜਾਣਗੇ। ਹੋਰ ਜਿਹੜੇ ਵਿਧਾਨਕ ਕੰਮ ਨੇ ਉਹ ਇਹਨਾਂ 2 ਦਿਨਾਂ ਦੇ ਸੈਸ਼ਨ ਦੇ ਦੌਰਾਨ ਕੀਤੇ ਜਾਣਗੇ। ਤੇ ਇਸ ਦੇ ਨਾਲ ਹੀ ਲਗਭਗ 3000 ਪੋਸਟਾਂ ਜਿਹੜੇ ਕਿ ਵੱਖੋ ਵੱਖਰੇ ਵਿਭਾਗ ਦੀਆਂ ਨੇ, ਉਹਨਾਂ ਵਿੱਚ ਭਰਨ ਦਾ ਐਲਾਨ ਮਾਨ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਇਸ ਦੇ ਵਿੱਚ 2000 ਪੀਟੀਆਈ ਟੀਚਰਸ ਭਰਤੀ ਕੀਤੇ ਜਾਣਗੇ ਤੇ ਇਸ ਦੇ ਨਾਲ ਹੀ 822 ਪੋਸਟਾਂ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੇ ਵਿੱਚ ਭਰੀਆਂ ਜਾਣਗੀਆਂ। Punjab Excise and Tax Department ਦੇ ਵਿੱਚ 53 ਪੋਸਟਾਂ, 13 ਡਾਕਟਰ ਸਪੈਸ਼ਲ ਪਲੇਅਰਸ ਦੇ ਲਈ ਭਰਤੀ ਕੀਤੇ ਜਾਣਗੇ। ਇਸ ਤੋਂ ਇਲਾਵਾ ਕੁੱਲ ਮਿਲਾ ਕੇ 3000 ਤੋਂ ਉੱਪਰ ਅਸਾਮੀਆਂ ਵੱਖੋ ਵੱਖਰੇ ਖੇਤਰਾਂ ਦੇ ਵਿੱਚ ਜਿਹੜੀਆਂ ਕਿ ਖਾਲੀ ਪਈਆਂ ਨੇ, ਉਹ ਭਰੀਆਂ ਜਾਣਗੀਆਂ। ਇਸ ਦੇ ਨਾਲ ਹੀ ਐਨਆਰਆਈਆਂ ਦੇ ਮਾਮਲਿਆਂ ਦੇ ਨਾਲ ਨਜਿੱਠਣ ਦੇ ਲਈ ਮਾਨ ਸਰਕਾਰ ਦੇ ਵੱਲੋਂ ਵੱਡਾ ਕਦਮ ਅੱਜ ਦੀ ਇਸ ਕੈਬਨਿਟ ਮੀਟਿੰਗ ਦੇ ਵਿੱਚ ਚੁੱਕਿਆ ਗਿਆ ਹੈ। ਮਾਨ ਸਰਕਾਰ ਦੇ ਵੱਲੋਂ ਅੱਜ ਦੀ ਇਸ ਕੈਬਨਿਟ ਮੀਟਿੰਗ ਦੇ ਵਿੱਚ ਐਲਾਨ ਕੀਤਾ ਗਿਆ ਹੈ ਕਿ 6 ਐਨਆਰਆਈਆਂ ਅਦਾਲਤਾਂ ਸਪੈਸ਼ਲ ਤੌਰ ਤੇ Punjab ਦੇ ਵੱਖੋ ਵੱਖਰੇ ਜਗ੍ਹਾ ਦੇ ਵਿੱਚ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦੇ ਲਈ 60 ਅਸਾਮੀਆਂ ਜਿਹੜੇ ਕਿ ਇਸ ਨਾਲ ਸੰਬੰਧਿਤ ਸਟਾਫ ਨੇ, ਜੱਜਿਸ ਨੇ ਜਾਂ ਵਕੀਲ ਨੇ, ਇਹਨਾਂ ਦੇ ਲਈ ਭਰਤੀ ਕੀਤੇ ਜਾਣਗੇ। ਇਸ ਦੇ ਨਾਲ ਹੀ ਅਗਲਾ ਐਲਾਨ ਇਹ ਕੀਤਾ ਗਿਆ ਹੈ ਕਿ Punjab ਦੇ ਡਾਕਟਰਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇਗਾ। ਅਗਲਾ ਐਲਾਨ Punjab ਦੇ ਪਿੰਡਾਂ ਦੇ ਵਿੱਚ ਰੱਖੇ ਗਏ ਸਰਕਾਰੀ ਚੌਕੀਦਾਰਾਂ ਨੂੰ ਲੈ ਕੇ ਕੀਤਾ ਗਿਆ ਹੈ। ਉਹਨਾਂ ਦੇ ਜਿਹੜਾ ਮਾਣ ਭੱਤਾ Punjab ਸਰਕਾਰ ਦੇ ਵੱਲੋਂ ਪਹਿਲਾਂ 1200 ਕੀਤਾ ਗਿਆ ਸੀ, ਉਸ ਦੇ ਵਿੱਚ ਵਾਧਾ ਕਰਕੇ ਇਹਨਾਂ ਦਾ ਮਾਣ ਭੱਤਾ ਹੁਣ 1500 ਕਰ ਦਿੱਤਾ ਗਿਆ ਹੈ। ਅਗਲਾ ਐਲਾਨ ਬਠਿੰਡਾ ਦੇ ਵਿੱਚ ਬੰਦ ਪਏ ਥਰਮਲ ਪਲਾਂਟ ਨੂੰ ਲੈ ਕੇ ਕੀਤਾ ਗਿਆ ਹੈ। ਇਸ ਦੇ ਵਿੱਚ ਮਾਨ ਸਰਕਾਰ ਦਾ ਕਹਿਣਾ ਹੈ ਕਿ ਇਸ ਜਗ੍ਹਾ ਨੂੰ ਹੁਣ ਬਿਜਲੀ ਬੋਰਡ ਨੂੰ ਦੇ ਦਿੱਤਾ ਜਾਵੇਗਾ ਤੇ ਇਸ ਦੇ ਵਿੱਚ ਸੋਲਰ ਪਲਾਂਟ ਲਗਾਇਆ ਜਾਵੇਗਾ। ਤੇ ਅਗਲਾ ਫੈਸਲਾ ਅੱਜ ਦੀ ਇਸ ਕੈਬਨਿਟ ਮੀਟਿੰਗ ਦਾ ਅਹਿਮ ਅਤੇ ਵੱਡਾ ਫੈਸਲਾ ਹੈ। ਮਾਨ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਪਿਛਲੀਆਂ ਸਰਕਾਰਾਂ ਦੇ ਵੱਲੋਂ ਜਿਹੜੇ ਗਰੀਬਾਂ ਨੂੰ, ਜਿਨ੍ਹਾਂ ਦੀ ਵਿੱਤੀ ਹਾਲਤ ਕਾਫੀ ਮਾੜੀ ਹੈ, ਉਹਨਾਂ ਨੂੰ ਪਲਾਟ ਦੇਣ ਦੇ ਐਲਾਨ ਪਿਛਲੀਆਂ ਸਰਕਾਰਾਂ ਦੇ ਵੱਲੋਂ ਕੀਤੇ ਜਾਂਦੇ ਸਨ, ਪਰ ਦਿੱਤੇ ਨਹੀਂ ਜਾਂਦੇ ਸਨ। ਹੁਣ ਮਾਨ ਸਰਕਾਰ ਦੇ ਵੱਲੋਂ ਲਗਭਗ 700 ਏਕੜ ਤੋਂ ਵੱਧ ਅਜਿਹੀ ਜ਼ਮੀਨ ਦੀ ਪਛਾਣ ਕੀਤੀ ਗਈ ਹੈ ਜਿਹੜੇ ਕਿ ਗਰੀਬਾਂ ਲਈ ਅਲਾਟ ਹੋਈ ਸੀ, ਪਰ ਉਹਨਾਂ ਨੂੰ ਨਹੀਂ ਦਿੱਤੀ ਗਈ। ਪਰ ਹੁਣ ਮਾਨ ਸਰਕਾਰ ਦੇ ਵੱਲੋਂ ਇਸ 700 ਏਕੜ ਤੋਂ ਉੱਪਰ ਜ਼ਮੀਨ ਦੀ ਪਛਾਣ ਕਰ ਲਈ ਗਈ ਹੈ ਅਤੇ ਇਸ ਨੂੰ ਵੇਚ ਕੇ Punjab ਦੇ 10 ਵੱਡੇ ਸ਼ਹਿਰਾਂ ਦੇ ਵਿੱਚ ਅਜਿਹੀਆਂ ਜਗ੍ਹਾ ਤੇ ਲੋਕਾਂ ਨੂੰ ਮਕਾਨ ਬਣਾ ਕੇ ਦਿੱਤੇ ਜਾਣਗੇ। 1500 ਏਕੜ ਤੋਂ ਵੱਧ ਜ਼ਮੀਨ Punjab ਦੇ ਗਰੀਬ ਤਬਕੇ ਨੂੰ ਦਿੱਤੀ ਜਾਵੇਗੀ, ਜਿਹੜੇ ਕਿ ਉਹਨਾਂ ਦਾ ਹੱਕ ਹੈ ਉਹਨਾਂ ਨੂੰ ਦਿੱਤਾ ਜਾਵੇਗਾ। ਇਹ ਮਾਨ ਸਰਕਾਰ ਦੇ ਵੱਲੋਂ ਵੱਡਾ ਦਾਅਵਾ ਅੱਜ ਹੀ ਇਸ ਕੈਬਨਿਟ ਮੀਟਿੰਗ ਦੇ ਵਿੱਚ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਕਿ ਇਹ ਜ਼ਮੀਨ ਜੋ ਗਰੀਬਾਂ ਨੂੰ ਦੇਣੀ ਬਣਦੀ ਸੀ, ਉਹ Punjab ਦੇ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਕਿਤੇ 2 ਏਕੜ, ਕਿਤੇ 3 ਏਕੜ, ਕਿਤੇ 5 ਏਕੜ ਵੱਖੋ ਵੱਖਰੀ ਜਗ੍ਹਾ ਤੇ ਖਿਲਰੀ ਪਈ ਸੀ। ਹੁਣ ਮਾਨ ਸਰਕਾਰ ਦੇ ਵੱਲੋਂ ਇਸ ਦੀ ਪਛਾਣ ਕਰਵਾ ਲਈ ਗਈ ਹੈ ਅਤੇ ਇਸ ਨੂੰ ਵੇਚ ਕੇ ਜੋ ਇੱਥੋਂ ਮਾਲੀਆ, ਜੋ ਪੈਸਾ ਇਕੱਠਾ ਹੋਵੇਗਾ, ਉਹਨਾਂ ਦੇ ਨਾਲ Punjab ਦੇ 10 ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਗ੍ਹਾ ਲੈ ਕੇ ਗਰੀਬਾਂ ਨੂੰ ਬਣਾ ਕੇ ਦਿੱਤੀ ਜਾਵੇਗੀ। 1500 ਏਕੜ ਵੱਧ ਜ਼ਮੀਨ ਜਿਸ ਦੇ ਵਿੱਚ ਗਰੀਬਾਂ ਨੂੰ ਪਲਾਟ ਬਣਾ ਕੇ ਦਿੱਤੇ ਜਾਣਗੇ। ਇਹ ਮਾਨ ਸਰਕਾਰ ਦੇ ਵੱਲੋਂ ਦਾਅਵਾ ਅੱਜ ਦੀ ਇਸ ਕੈਬਨਿਟ ਮੀਟਿੰਗ ਦੇ ਵਿੱਚ ਕੀਤਾ ਗਿਆ ਹੈ, ਵੱਡਾ ਐਲਾਨ ਕੀਤਾ ਗਿਆ ਹੈ। ਇਸ ਤੋਂ ਇਲਾਵਾ ਹੋਰਨਾਂ ਅਸਾਮੀ ਨੂੰ ਲੈ ਕੇ ਅਤੇ ਸਰਕਾਰੀ ਮੁਲਾਜ਼ਮਾਂ ਨੂੰ ਲੈ ਕੇ ਕਿਹੜੇ ਵੱਡੇ ਐਲਾਨ ਕੀਤੇ ਗਏ ਨੇ, ਉਹਨਾਂ ਬਾਰੇ ਅਸੀਂ ਤੁਹਾਨੂੰ Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਮੂੰਹੋਂ ਹੀ ਸੁਣਾ ਦਿੰਦੇ ਹਾਂ।
ਮੈਂ ਸਭ ਤੋਂ ਪਹਿਲਾਂ ਇਸ ਮੁੱਦੇ ਤੇ ਆਉਣਾ ਕਿ Punjab ਵਿਧਾਨ ਸਭਾ ਦਾ ਸੈਸ਼ਨ, ਅਸੀਂ ਸਪੈਸ਼ਲ ਸੈਸ਼ਨ ਜਿਹੜਾ ਇਸੇ ਮਹੀਨੇ 24 ਤੇ 25 ਤਰੀਕ ਨੂੰ, 24 ਤੇ 25 ਫਰਵਰੀ Punjab ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ, ਕਿਉਂਕਿ ਕਾਫੀ ਅਰਸੇ ਤੋਂ ਕੁਝ ਬਿੱਲ, ਕੁਝ ਸੰਵਿਧਾਨਿਕ ਕੰਮਕਾਰ ਪੈਂਡਿੰਗ ਪਏ ਸੀਗੇ। ਸੋ 24 ਤੇ 25 ਫਰਵਰੀ ਨੂੰ Punjab ਵਿਧਾਨ ਸਭਾ ਦਾ ਸੈਸ਼ਨ ਹੋਣ ਜਾ ਰਿਹਾ, ਜਿਹਦੇ ਅੰਦਰ ਜਿਹੜੇ ਪੈਂਡਿੰਗ ਬਿੱਲ ਨੇਗੇ, ਜਿਹੜਾ ਪੈਂਡਿੰਗ ਸੰਵਿਧਾਨਿਕ ਕੰਮਕਾਰ ਆ Punjab ਸਰਕਾਰ ਦਾ, ਉਹ ਪਾਸ ਕੀਤਾ ਜਾਊਗਾ। ਸੋ 24 ਤੇ 25 ਫਰਵਰੀ ਨੂੰ Punjab ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਉਹ ਅਸੀਂ ਬੁਲਾਇਆ ਗਿਆ। ਇਹ ਅੱਜ ਦੀ ਕੈਬਨਿਟ ਦਾ ਅਹਿਮ ਫੈਸਲਾ ਗਾ, ਜਿਹਦੇ ਨਾਲ ਮੈਂ ਸਮਝਦਾ ਕਾਫੀ ਸਾਰਾ ਵਿਧਾਨਕ ਸੰਵਿਧਾਨਿਕ ਕੰਮਕਾਰ ਜਿਹੜਾ ਉਹ ਪਾਸ ਹੋਊਗਾ। ਇਸ ਤੋਂ ਬਿਨਾਂ Punjab ਦੇ ਅੰਦਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਥਾਪਨਾ ਹੋਈ ਆ, ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ Punjab ਦੇ ਮੁੱਖ ਮੰਤਰੀ ਬਣੇ ਨੇ, ਉਸ ਸਮੇਂ ਤੋਂ ਲੈ ਕੇ ਲਗਾਤਾਰ ਅਸੀਂ ਰੋਜ਼ਗਾਰ ਲੋਕਾਂ ਨੂੰ ਦੇਣ ਵੱਲ ਵਧ ਰਹੇ ਹਾਂ। ਹੁਣ ਤੱਕ ਲਗਭਗ 50,000 ਤੋਂ ਉੱਪਰ ਪੋਸਟਾਂ ਸਰਕਾਰ ਪੂਰੇ 2.75 ਸਾਲ ਦੇ ਸਮੇਂ ਦੇ ਦੌਰਾਨ 50,000, ਲਗਭਗ 50,000 ਪੋਸਟਾਂ ਅਸੀਂ Punjab ਦੀਆਂ ਭਰ ਚੁੱਕੇ ਹਾਂ, ਜਿਹਦੇ ਅੰਦਰ ਸਾਡੇ ਕੰਪੀਟੈਂਟ ਬੱਚੇ ਜਿਹੜੇ ਨੇਗੇ ਉਹ ਆ ਕੇ ਆਪਣੀਆਂ ਸਾਡੀਆਂ ਸਰਕਾਰ ਦੇ ਨਾਲ ਸੇਵਾਵਾਂ ਦੇ ਰਹੇ ਨੇਗੇ ਔਰ ਸਰਕਾਰ ਦਾ ਕੰਮਕਾਰ ਜਿਹੜਾ ਬਿਹਤਰ ਬਣਾ ਰਹੇ ਨੇਗੇ। 50,000 ਪੋਸਟਾਂ ਅਸੀਂ ਹੁਣ ਤੱਕ ਭਰ ਚੁੱਕੇ ਹਾਂ। ਉਸੇ ਕੜੀ ਦੇ ਤਹਿਤ, ਉਸੇ ਲੜੀ ਦੇ ਤਹਿਤ ਲਗਾਤਾਰ ਇਹ ਪੋਸਟਾਂ ਜਿਹੜੀਆਂ ਅਸੀਂ ਹੋਰ ਮੁੜ ਸੁਰਜੀਤ ਵੀ ਕਰ ਰਹੇ ਹਾਂ ਔਰ ਨਵੀਆਂ ਪੋਸਟਾਂ ਦੀ ਸਥਾਪਨਾ ਵੀ ਕਰ ਰਹੇ ਹਾਂ, ਤਾਂ ਕਿ ਸਾਡੇ ਡਿਪਾਰਟਮੈਂਟਾਂ ਦੇ ਅੰਦਰ ਸਾਡੇ ਯੰਗ ਜਨਰੇਸ਼ਨ, ਨੌਜਵਾਨ ਜਿਹੜੇ ਨੇਗੇ, ਉਹ ਆਪਣੀਆਂ ਸੇਵਾਵਾਂ ਦੇ ਸਕਣ। ਇਸੇ ਤਰ੍ਹਾਂ ਕੁਝ ਪੋਸਟਾਂ ਜਿਹੜੀਆਂ ਸੀਗੀਆਂ ਉਹ ਰਾਜਪਾਲ ਜੀ ਦੇ ਆਫਿਸ ਦੇ ਅੰਦਰ, ਮਾਨਯੋਗ ਗਵਰਨਰ ਸਾਹਿਬ ਦੇ ਆਫਿਸ ਦੇ ਅੰਦਰ, ਉੱਥੇ ਅਸੀਂ ਲਗਭਗ ਤਿੰਨ ਪੋਸਟਾਂ ਦੀ ਸਥਾਪਨਾ ਕੀਤੀ ਆ। ਇਸ ਤੋਂ ਬਿਨਾਂ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ, ਲੀਗਲ ਅਥਾਰਟੀ ਜਿਹੜੀ ਆ, ਉਹਦੇ ਅੰਦਰ 22 ਪੋਸਟਾਂ ਪ੍ਰੋਸੈਸ ਸਰਵਰ ਦੀਆਂ, ਜਿਹੜੇ ਸੰਮਣ ਵੰਡਣ ਦਾ ਕੰਮ ਕਰਦੇ ਨੇਗੇ, 22 ਪੋਸਟਾਂ ਦੀ ਸਥਾਪਨਾ ਕੀਤੀ ਆ। ਇਸੇ ਤਰੀਕੇ ਯੁਵਕ ਸੇਵਾਵਾਂ ਡਿਪਾਰਟਮੈਂਟ ਦੇ ਵਿੱਚ ਤਿੰਨ ਪੋਸਟਾਂ ਦੀ ਮਲੇਰਕੋਟਲੇ ਸਥਾਪਨਾ ਹੋਈ ਆ। ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਲੈਂਦੇ ਆ, ਕਿਉਂਕਿ ਪਿੱਛੇ ਸਰਦਾਰ ਭਗਵੰਤ ਸਿੰਘ ਮਾਨ ਜੀ ਖੇਡਾਂ ਨੂੰ ਬਹੁਤ ਪਿਆਰ ਕਰਦੇ ਨੇ ਔਰ Punjab ਦੇ ਨੌਜਵਾਨਾਂ ਨੂੰ ਓਲੰਪਿਕਸ ਦੇ ਅੰਦਰ, ਏਸ਼ੀਅਨ ਗੇਮ ਦੇ ਅੰਦਰ ਖੇਡਣ ਲਈ ਅਸੀਂ ਪਹਿਲਾਂ ਹੀ ਪਾਲਿਸੀ ਬਣਾਈ ਹੈਗੀ। ਸੋ ਉਸੇ ਦੇ ਤਹਿਤ ਅਸੀਂ Punjab ਦੇ ਅੰਦਰ 13 ਡਾਕਟਰ ਭਰਤੀ ਕਰਨ ਜਾ ਰਹੇ ਹਾਂ, ਜਿਹੜੇ ਸਪੈਸ਼ਲੀ ਜਿਹੜੇ ਮੈਂ ਸਮਝਦਾ ਸਪੋਰਟਸ ਇੰਜਰੀ ਨਾਲ ਸੰਬੰਧਿਤ ਹੋਣਗੇ। ਜਿਹੜੇ ਸਾਡੇ ਬੱਚੇ ਖੇਡਦੇ ਨੇਗੇ, ਜਦੋਂ ਖੇਡਾਂ ਦੇ ਦੌਰਾਨ ਉਹਨਾਂ ਨੂੰ ਕੋਈ ਸੱਟ ਲੱਗ ਜਾਂਦੀ ਆ, ਕੋਈ ਉਹਨਾਂ ਨੂੰ ਇੰਜਰੀ ਆ ਜਾਂਦੀ ਆ, ਕੋਈ ਉਹਨਾਂ ਨੂੰ ਮੈਡੀਕਲੀ ਪ੍ਰੋਬਲਮ ਆ ਜਾਂਦੀ ਆ, ਤਾਂ ਸਪੈਸ਼ਲ ਜਿਹੜੇ ਅਸੀਂ ਸਪੋਰਟਸ ਦੇ ਖੇਤਰ ਦੇ ਅੰਦਰ 13 ਸਪੈਸ਼ਲ ਸਪੋਰਟਸ ਨਾਲ ਸੰਬੰਧਿਤ ਡਾਕਟਰਾਂ ਦੀ ਭਰਤੀ ਕਰਨ ਜਾ ਰਹੇ ਹਾਂ। ਇਹ ਇੱਕ ਅਹਿਮ ਫੈਸਲਾ ਗਾ। ਪਹਿਲਾਂ ਹੀ ਆਲਰੇਡੀ ਜਿਹੜਾ ਅਸੀਂ ਡਾਇਰੈਕਟਰ ਸਪੋਰਟਸ ਮੈਡੀਸਨ ਬਣਾ ਚੁੱਕੇ ਹਾਂ। ਸੋ ਇਹ 13 ਪੋਸਟਾਂ ਦੀ ਸਥਾਪਨਾ ਅੱਜ ਹੋਈ ਆ। ਇਸ ਤੋਂ ਬਿਨਾਂ ਡਰਾਈਵਰ, ਆਬਕਾਰੀ ਤੇ ਕਰ ਵਿਭਾਗ, ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਅੰਦਰ 53 ਪੋਸਟਾਂ ਜਿਹੜੀਆਂ ਉਹ ਡਰਾਈਵਰਾਂ ਦੀਆਂ, ਉਹ ਅਸੀਂ ਬੜੀ ਜਲਦੀ ਭਰਨ ਜਾ ਰਹੇ ਹਾਂ। ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਲੈਂਦੇ ਹਾਂ, 822 ਪੋਸਟਾਂ, 822 ਪੋਸਟਾਂ ਜਿਹੜੀਆਂ ਨੇ ਉਹ ਸਿਹਤ ਤੇ ਪਰਿਵਾਰ ਭਲਾਈ, ਯਾਨੀ ਕਿ ਸਾਡੇ ਹੈਲਥ ਸੈਕਟਰ ਦੇ ਅੰਦਰ, ਸਾਡੇ ਸਿਹਤ ਖੇਤਰ ਦੇ ਅੰਦਰ ਅਸੀਂ ਲੈਬ ਟੈਕਨੀਸ਼ੀਅਨ ਦੀਆਂ 119 ਪੋਸਟਾਂ, ਸਟਾਫ ਨਰਸ ਦੀਆਂ 311 ਪੋਸਟਾਂ, ਇਸੇ ਤਰੀਕੇ ਮਲਟੀਪਰਪਜ਼ ਹੈਲਥ ਵਰਕਰਸ ਦੀਆਂ 112 ਪੋਸਟਾਂ, ਮਲਟੀਪਰਪਜ਼ ਹੈਲਥ ਵਰਕਰ ਮੇਲ 270 ਪੋਸਟਾਂ, ਕੁੱਲ 822 ਪੋਸਟਾਂ ਜਿਹੜੀਆਂ ਨੇ ਉਹ ਸਿਹਤ ਸੇਵਾਵਾਂ ਦੇ ਅੰਦਰ ਭਰਤੀ ਕਰਨ ਜਾ ਰਹੇ ਹਾਂ, ਤਾਂ ਕਿ ਸਾਡੀਆਂ ਸਿਹਤ ਸੇਵਾਵਾਂ ਜਿਹੜੀਆਂ ਨੇ ਹੋਰ ਬਿਹਤਰ ਹੋ ਸਕਣ। ਇਸ ਤੋਂ 822 ਪਲੀਜ਼ ਬਾਅਦ ਕਲੀਅਰ ਕਰ ਦਿਓ। 822 ਟੋਟਲ ਪੋਸਟਾਂ ਜਿਹੜੀਆਂ ਇੱਥੇ ਇਹਨਾਂ ਦੀ ਸਥਾਪਨਾ ਹੋਈ ਆ। ਇਸ ਤੋਂ ਬਿਨਾਂ ਜਿਹੜਾ ਸਾਡੇ Punjab ਦੇ ਅੰਦਰ ਸਾਡੇ ਟੀਚਰ ਨੇ, ਜਿਹੜੇ ਸਾਡੇ ਮੈਂ ਸਮਝਦਾ ਸਪੋਰਟਸ ਨਾਲ ਸੰਬੰਧਿਤ ਟੀਚਰ ਨੇਗੇ, ਜਿਨ੍ਹਾਂ ਨੂੰ ਪੀਟੀਆਈ ਟੀਚਰ ਕਹਿ ਦਿੰਦੇ ਹੈਗੇ, ਉਹ ਵੱਖ-ਵੱਖ ਡਿਪਾਰਟਮੈਂਟਾਂ ਤਹਿਤ ਅਸੀਂ 2000 ਉਹ ਵੀ ਭਰਤੀ ਕਰਨ ਜਾ ਰਹੇ ਹਾਂ। ਇਸ ਤੋਂ ਬਿਨਾਂ ਮੈਡੀਕਲ ਤੇ ਸਿੱਖਿਆ ਦੇ ਖੇਤਰ, ਖੋਜ ਦੇ ਖੇਤਰ ਦੇ ਅੰਦਰ ਉੱਥੇ ਵੀ ਅਸੀਂ ਲਗਭਗ 97 ਪੋਸਟਾਂ ਜਿਹੜੀਆਂ ਸਪੈਸ਼ਲਿਸਟ ਰੈਜ਼ੀਡੈਂਟ ਡਾਕਟਰ ਨੇ ਉਹਨਾਂ ਦੀਆਂ ਭਰਤੀ ਕਰਨ ਜਾ ਰਹੇ ਹਾਂ। ਕੁੱਲ ਮੈਂ ਸਮਝਦਾਗਾ ਅੱਜ 3000 ਤੋਂ ਉੱਪਰ ਪੋਸਟਾਂ ਦੀ ਰਚਨਾ ਜਿਹੜੀ ਆ ਇਸ Punjab ਦੀ ਕੈਬਨਿਟ ਨੇ ਕੀਤੀ ਹੈ, ਤਾਂ ਕਿ ਸਾਡੇ ਬੱਚੇ ਜਿਹੜੇ ਨੇਗੇ ਉਹ Punjab ਦੇ ਅੰਦਰ ਰਹਿ ਕੇ ਆਪਣੀਆਂ ਸੇਵਾਵਾਂ ਦੇ ਸਕਣ।
ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਲੈਂਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਕਿਉਂਕਿ ਬਹੁਤ ਸਾਰੇ ਪ੍ਰਵਾਸੀ Punjab ਦੇ ਅੰਦਰ ਬਹੁਤ ਸਾਰੇ ਲੋਕ ਨੇ ਜਿਹੜੇ ਫੋਰਨ ਦੇ ਅੰਦਰ ਜਾ ਕੇ, ਬਾਹਰਲੇ ਦੇਸ਼ਾਂ ਦੇ ਅੰਦਰ ਜਾ ਕੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਉੱਥੇ ਆਪਣਾ ਕੰਮ ਕਰ ਰਹੇ ਨੇਗੇ। ਉਹਨਾਂ ਦੇ ਬਹੁਤ ਸਾਰੇ ਡਿਸਪਿਊਟ ਜਿਹੜੇ ਨੇਗੇ ਉਹ Punjab 'ਚ ਪੈਦਾ ਹੋ ਜਾਂਦੇ ਸੀਗੇ। ਉਹਨਾਂ ਨੂੰ ਨਜਿੱਠਣ ਦੇ ਲਈ ਅਸੀਂ ਸਪੈਸ਼ਲ ਪੋਸਟਾਂ ਦਾ, ਸਪੈਸ਼ਲ ਜਿਹੜੀਆਂ ਅਦਾਲਤਾਂ ਦਾ ਗਠਨ ਕੀਤਾ ਗਾ। Punjab ਦੇ ਅੰਦਰ ਸਪੈਸ਼ਲ ਅਦਾਲਤਾਂ ਦਾ ਗਠਨ ਹੋਇਆ, ਜਿਹਦੇ ਨਾਲ NRI ਦੇ ਮਾਮਲੇ ਜਿਹੜੇ ਨੇਗੇ ਉਹਨਾਂ ਨੂੰ ਨਿਪਟਾਉਣ ਦੇ ਅੰਦਰ ਬੜੀ ਤੇਜ਼ੀ ਆਊਗੀ। Punjab ਦੇ ਅੰਦਰ ਅਸੀਂ 6 ਅਦਾਲਤਾਂ ਬਣਾ ਰਹੇ ਹਾਂਗੇ ਜਿਹੜੀਆਂ ਸੁਪੀਰੀਅਰ ਜੁਡੀਸ਼ੀਅਲ ਹੋਣਗੀਆਂ, ਯਾਨੀ ਕਿ ਐਡੀਸ਼ਨਲ ਸੈਸ਼ਨ ਜੱਜ ਲੈਵਲ ਦੀਆਂ ਅਸੀਂ ਕੋਰਟਾਂ ਸਥਾਪਿਤ ਕਰ ਰਹੇ ਹਾਂ, ਜਿਹਦੇ ਅੰਦਰ ਜਿਹੜੇ NRI ਨੇਗੇ ਉਹਨਾਂ ਦੇ ਮਾਮਲਿਆਂ ਤੇ ਵਿਚਾਰ ਹੋਊਗਾ, ਉਹਨਾਂ ਦੇ ਮਾਮਲਿਆਂ ਨੂੰ ਸਪੀਡੀ ਯਾਨੀ ਬੜੀ ਤੇਜ਼ੀ ਦੇ ਨਾਲ ਉਹਨਾਂ ਦਾ ਫੈਸਲਾ ਹੋਊਗਾ। ਔਰ ਇਸ ਤੋਂ ਬਿਨਾਂ ਤਿੰਨ ਚਾਰ ਜਿਹੜੀਆਂ ਕੋਰਟਾਂ ਨੇਗੀਆਂ ਉਹ ਐਡੀਸ਼ਨਲ ਸੈਸ਼ਨ ਜੱਜ ਦੀਆਂ ਬਣਾ ਰਹੇ ਹਾਂਗੇ, ਤਿੰਨ ਕੋਰਟਾਂ ਜਿਹੜੀਆਂ ਨੇਗੀਆਂ ਉਹ ਜੂਨੀਅਰ ਸਬ ਜੱਜ ਦੀਆਂ, ਯਾਨੀ ਕਿ ਲੋਅਰ ਜੁਡੀਸ਼ਰੀ ਦੀਆਂ ਬਣਾ ਰਹੇ ਹਾਂ, ਤਾਂ ਕਿ ਉੱਥੇ ਫੈਸਲੇ ਜਲਦੀ ਤੇਜ਼ੀ ਨਾਲ ਹੋ ਸਕਣ। ਔਰ ਕੁੱਲ ਇਹਦੇ ਲਈ ਜਿਹੜਾ ਉਹਨਾਂ ਦਾ ਨਾਲ ਦਾ ਸਟਾਫ ਆ, 21 ਪੋਸਟਾਂ ਸਬ ਜੱਜ ਜੂਨੀਅਰ ਡਿਵੀਜ਼ਨ ਦੇ ਲਈ ਔਰ ਲਗਭਗ 40 ਪੋਸਟਾਂ ਜਿਹੜੀਆਂ ਨੇਗੀਆਂ ਉਹ ਐਡੀਸ਼ਨਲ ਸੈਸ਼ਨ ਜੱਜ ਦੇ ਲਈ, ਜਿਹਦੇ ਵਿੱਚ ਅਸੀਂ ਸਪੈਸੀਫਿਕਲੀ ਜੇ ਮੈਂ ਗੱਲ ਕਰਾਂ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਐਸਬੀਐਸ ਨਗਰ, ਇਹਨਾਂ ਦੇ ਵਿੱਚ ਅਸੀਂ ਇੱਕ ਇੱਕ ਜਿਹੜੀ ਸਪੈਸ਼ਲ ਕੋਰਟ ਆ ਉਹ NRI ਦੀ ਬਣਾਈ ਆ, ਤਾਂ ਕਿ NRI ਦੇ ਮਾਮਲੇ ਜਿਹੜੇ ਨੇਗੇ ਇਹ ਇੱਥੇ ਹੀ ਹੱਲ ਹੋ ਸਕਣ, ਕਿਉਂਕਿ ਬਹੁਤ ਲੰਬੇ ਅਰਸੇ ਤੋਂ ਨਹੀਂ ਤਾਂ ਦੂਸਰੀਆਂ ਅਦਾਲਤਾਂ ਦੇ ਅੰਦਰ ਕਾਫੀ ਸਮਾਂ ਲੱਗ ਜਾਂਦਾ ਗਾ। ਪਰ ਇਹ ਚਾਰ ਕੋਰਟਾਂ ਜਿਹੜੀਆਂ ਅਸੀਂ ਐਡੀਸ਼ਨਲ ਸੈਸ਼ਨ ਜੱਜ ਲੈਵਲ ਦੀਆਂ ਔਰ ਜੂਨੀਅਰ ਜਿਹੜੇ ਹੈਗੇ ਨੇਗੇ ਸਬ ਜੱਜ ਦੀਆਂ, ਉਹ ਵੀ Punjab ਦੇ ਅੰਦਰ ਸਥਾਪਨਾ ਕੀਤੀ ਹੈ, ਤਾਂ ਕਿ ਬੜੇ ਅੱਛੇ ਤਰੀਕੇ ਦੇ ਨਾਲ, ਬੜੀ ਤੇਜ਼ੀ ਦੇ ਨਾਲ ਜਿਹੜਾ ਇਹਨਾਂ ਦਾ ਫੈਸਲਾ ਹੋ ਸਕੇ। ਇਹ ਵੀ ਇੱਕ ਬਹੁਤ ਵੱਡਾ, ਮੈਂ ਸਮਝਦਾ, ਬਹੁਤ ਲੰਬੇ ਅਰਸੇ ਤੋਂ ਪੈਂਡਿੰਗ ਪਿਆ ਮਸਲਾ ਸੀਗਾ, ਉਹਦਾ ਵੀ ਅੱਜ ਹੱਲ ਹੋਇਆਗਾ। ਇਸ ਤੋਂ ਬਿਨਾਂ Punjab ਦੇ ਜਿਹੜੇ ਡਾਕਟਰ ਸੀਗੇ ਉਹਨਾਂ ਦਾ Medical Assured Career Progression Scheme ਦੇ ਅਧੀਨ ਉਹਨਾਂ ਦੀ ਤਨਖਾਹ ਜਿਹੜੀ ਵਧਾਈ ਗਈ ਆ, ਉਹਨੂੰ ਵੀ ਅੱਜ ਕੈਬਨਿਟ ਨੇ ਮਨਜ਼ੂਰੀ ਦਿੱਤੀ ਹੈ। ਪਿੱਛੇ ਅਸੀਂ ਵਧਾਈ ਸੀਗੀ, ਅੱਜ ਕੈਬਨਿਟ ਨੇ ਉਹਨੂੰ ਪਾਸ ਕੀਤਾ ਗਿਆ, ਕੈਬਨਿਟ ਦਾ ਮੈਮੋਰੰਡਮ ਆਇਆ ਸੀ, ਉਹਨੂੰ ਨਾਲ ਵੀ ਮੈਂ ਸਮਝਦਾ ਅੱਜ Punjab ਦੇ ਜਿਹੜੇ ਸਾਡੇ ਸਾਰੇ ਡਾਕਟਰ ਸਾਹਿਬਾਨ ਨੇਗੇ, ਜਿਹੜੇ ਮੈਡੀਕਲ ਖੇਤਰ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇਗੇ, ਉਹਨਾਂ ਨੂੰ ਇੱਕ ਵੱਡੀ ਰਾਹਤ ਮਿਲੂਗੀ, ਉਹਨਾਂ ਦਾ ਵੀ ਕਾਫੀ ਜਿਹੜਾ ਸੈਲਰੀ ਦੇ ਵਿੱਚ ਵਾਧਾ ਹੋਣ ਜਾ ਰਿਹਾ। ਇਸ ਤੋਂ ਬਿਨਾਂ ਹੋਰ ਜਿਹੜੇ Punjab ਦਾ, ਖਾਸ ਕਰਕੇ ਜਿਵੇਂ ਪੇਂਡੂ ਖੇਤਰ ਦੀ ਗੱਲ ਕਰਾਂ, Punjab ਦੇ ਪੇਂਡੂ ਖੇਤਰ ਦੀ ਮੈਂ ਗੱਲ ਕਰਾਂ ਤਾਂ ਜਿਹੜੇ ਪਿੰਡਾਂ ਦੇ ਅੰਦਰ ਚੌਂਕੀਦਾਰੀ ਦੀਆਂ ਸੇਵਾਵਾਂ ਨਿਭਾਉਣ ਵਾਲੇ ਲੋਕ, ਜਿਹੜੇ ਲਗਭਗ Punjab ਦੇ ਹਰੇਕ ਪਿੰਡ ਦੇ ਅੰਦਰ ਘੱਟੋ ਘੱਟ ਇੱਕ ਨਹੀਂ ਦੋ ਨੇਗੇ ਚੌਂਕੀਦਾਰ Punjab ਸਰਕਾਰ ਵੱਲੋਂ ਲਾਏ ਗਏ ਨੇਗੇ, ਉਹਨਾਂ ਦਾ ਮਿਹਨਤਨਾਮਾ ਜਿਹੜਾ ਸੀਗਾ, ਚੌਂਕੀਦਾਰਾ ਭੱਤਾ ਜਿਹਨੂੰ ਅਸੀਂ ਕਹਿ ਦਿੰਦੇ ਆ, ਮਾਣ ਭੱਤਾ ਜਿਹਨੂੰ ਕਹਿ ਦਿੰਦੇ ਆ, ਪਹਿਲਾਂ ਉਹ 1250 ਰੁਪਇਆ ਪ੍ਰਤੀ ਮਹੀਨਾ ਆਉਂਦਾ ਸੀਗਾ, ਅਸੀਂ ਉਹਨੂੰ ਵਧਾ ਕੇ ਹੁਣ 1500 ਰੁਪਇਆ ਪ੍ਰਤੀ ਮਹੀਨਾ ਕੀਤਾ ਗਿਆ। 250 ਰੁਪਇਆ ਪ੍ਰਤੀ ਮਹੀਨਾ ਉਹਨਾਂ ਦੀ ਮਾਣ ਭੱਤੇ ਦੇ ਵਿੱਚ ਅੱਜ ਵਾਧਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ। ਇਸ ਤੋਂ ਬਿਨਾਂ ਹੋਰ ਬਹੁਤ ਸਾਰੇ ਫੈਸਲੇ ਹੋਏ, ਜਿਹਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਥਰਮਲ ਪਲਾਂਟ ਬਠਿੰਡਾ ਦੀ ਜਿਹੜੀ ਜ਼ਮੀਨ ਸੀਗੀ, ਜਿਹੜੀ ਸ਼੍ਰੀ ਗੁਰੂ ਨਾਨਕ ਦੇਵ ਥਰਮਲ ਪਲਾਂਟ ਬਠਿੰਡਾ ਦੀ ਜ਼ਮੀਨ ਸੀ, ਜਿਹੜੀ ਅੱਜ ਦੁਬਾਰਾ Housing and Urban Development Department ਤੋਂ, Housing and Urban Development Department ਤੋਂ ਵਾਪਸ ਲੈ ਕੇ ਦੁਬਾਰਾ ਬਿਜਲੀ ਬੋਰਡ ਨੂੰ ਦਿੱਤੀ ਗਈ ਹੈ, ਤਾਂ ਕਿ ਉੱਥੇ ਬਿਜਲੀ ਬੋਰਡ ਆਪਣਾ ਕੋਈ ਵੀ ਹੋਰ ਕੰਮ ਕਰ ਸਕੇ। ਖਾਸ ਕਰਕੇ ਜੇ ਅਸੀਂ ਗੱਲ ਕਰੀਏ ਤਾਂ ਉਹ ਸੋਲਰ ਪਲਾਂਟ ਲਾਉਣ ਦੀ ਗੱਲ ਹੋਈ ਹੈ ਕਿ ਉੱਥੇ ਸੋਲਰ ਪਲਾਂਟ ਲੱਗੇ ਤਾਂ ਕਿ ਉਹ ਜਿਹੜੀ ਜ਼ਮੀਨ ਆ ਵਰਤੋਂ ਚ ਆ ਸਕੇ, ਨਹੀਂ ਤਾਂ ਜਦੋਂ ਦਾ ਥਰਮਲ ਪਲਾਂਟ ਬੰਦ ਹੋਇਆਗਾ ਉਹ ਜ਼ਮੀਨ ਜਿਹੜੀ ਆ ਵਰਤੋਂ ਚ ਨਹੀਂ ਆ ਰਹੀ। ਸੋ ਉਹ ਜ਼ਮੀਨ ਜਿਹੜੀ ਆ ਵਾਪਸ ਅੱਜ PSPCL ਨੂੰ ਵਾਪਸ ਕੀਤੀ ਆ। ਸੋ ਇਹਦੇ ਨਾਲ ਇੱਕ ਬਹੁਤ ਵੱਡਾ ਫਾਇਦਾ ਮੈਂ ਸਮਝਦਾ ਬਿਜਲੀ ਬੋਰਡ ਨੂੰ ਹੋਊਗਾ ਔਰ Punjab ਸਰਕਾਰ ਨੂੰ ਹੋਊਗਾ। ਇਸ ਤੋਂ ਬਿਨਾਂ Punjab ਦੇ ਅੰਦਰ ਜਿਹੜੇ EDC ਦੇ ਚਾਰਜ ਸੀਗੇ, ਜਿਹੜੇ ਡਿਵੈਲਪਮੈਂਟ ਦੇ ਚਾਰਜ ਸੀਗੇ, ਉਹਨਾਂ ਚਾਰਜਸ ਦੇ ਅੰਦਰ ਅਸੀਂ ਵਨ ਟਾਈਮ ਸੈਟਲਮੈਂਟ ਸਕੀਮ ਲਿਆਂਦੀ ਆ ਤਾਂ ਕਿ ਉਹਨਾਂ ਨੂੰ, ਉਹ ਲੋਕਾਂ ਨੂੰ ਰਾਹਤ ਮਿਲ ਸਕੇ। ਜਿਹੜੇ ਨਾਨ ਕੰਸਟਰਕਸ਼ਨ ਫੀਸ ਸੀਗੀ, ਜਿਨ੍ਹਾਂ ਨੇ ਪਲਾਟ ਲਿਆ ਸੀ ਘਰ ਬਣਾਉਣ ਲਈ, ਪੂਡਾ ਦੇ ਉੱਤੋਂ, ਗਲਾਡਾ ਤੋਂ ਘਰ ਲਿਆ ਸੀ, ਪਰ ਲੇਕਿਨ ਉਹ ਸਮੇਂ ਰਹਿੰਦੇ ਆਪਣਾ ਪਲਾਟ ਜਾਂ ਘਰ ਨਹੀਂ ਬਣਾ ਸਕੇ, ਸੋ ਉਹਨਾਂ ਨੂੰ ਅਸੀਂ ਰਾਹਤ ਦਿੱਤੀ ਆ ਕਿ ਉਹ ਆਪਣਾ ਜਿੰਨਾ ਪੈਸਾ ਬਣਦਾਗਾ ਉਹ 50% ਜਮ੍ਹਾਂ ਕਰਵਾ ਦੇਣ ਤਾਂ ਕਿ ਉਹਨਾਂ ਨੂੰ ਦੁਬਾਰਾ ਪਲਾਟ ਜਿਹੜਾ ਉਹ ਪਲਾਟ ਵੀ ਮਿਲ ਜੂਗਾ ਤੇ ਉਹਦਾ ਸਾਰਾ ਹੋਰ ਰਹਿੰਦਾ ਪੈਸੇ ਮਾਫ। ਤਾਂ 50% ਅਸੀਂ ਜਿੰਨਾ ਇੰਟਰਸਟ ਤੇ ਪੈਨਲਟੀ ਚ ਆਉਂਦਾ ਤਾਂ 50% ਵੇਵ ਕੀਤਾ ਗਿਆ ਤਾਂ ਕਿ ਉਹ ਸਾਰੇ ਜਿਹੜੇ ਨੇ ਆਪਣੇ ਦੁਬਾਰਾ ਬਣਾ ਲੈਣ। ਇਸੇ ਤਰੀਕੇ ਜਿਵੇਂ IT industry ਦੇ ਜਾਂ IT industry ਦੇ ਕੇਸ ਨੇਗੇ। ਹਾਂਜੀ, ਮੈਂ ਕਰਦਾ ਕਰਦਾ, ਪਲੀਜ਼ ਕਰਦਾ, ਬਾਅਦ ਚ ਕਰਾ ਲੈਣਾ। ਜਿਹੜੇ ਪਲਾਟ ਨੇਗੇ, ਪਲਾਟ ਦੇ ਅੰਦਰ ਇਹ ਆ ਕਿ ਤੁਸੀਂ ਆਪਣਾ ਜਿਹੜਾ ਪਲਾਟ ਲਿਆ, ਜਿਹੜਾ ਡਿਫਾਲਟਰ ਹੋ ਗਿਆ, ਜਿਹਨੇ ਨਾਨ ਕੰਸਟਰਕਸ਼ਨ ਫੀਸ ਵੀ ਨਹੀਂ ਭਰੀ ਔਰ ਸਮਾਂ ਰਹਿੰਦੇ ਆਪਣਾ ਪਲਾਟ ਨਹੀਂ ਬਣਾਇਆ, ਤਾਂ ਉਹ ਆਪਣਾ ਪਲਾਟ ਜਿਹੜਾ ਬਣਾ ਸਕਦਾਗਾ। ਉਹਦੇ ਅੰਦਰ ਉਹਨੂੰ ਜਿਹੜੇ ਚਾਰਜਸ ਨੇਗੇ ਉਹਨਾਂ ਦੇ ਅੰਦਰ 50% ਅਸੀਂ ਛੋਟ ਦਿੱਤੀ ਆ। 50% ਨਾਨ ਕੰਸਟਰਕਸ਼ਨ ਏਰੀਏ ਦੇ ਵਿੱਚ 50% ਫੀਸ ਛੋਟ ਦਿੱਤੀ ਆ। ਇਸੇ ਤਰੀਕੇ ਜਿਨ੍ਹਾਂ ਲੋਕਾਂ ਨੇ ਜਿਹੜੇ IT ਦੇ ਖੇਤਰ ਦੇ ਅੰਦਰ ਜਾਂ ਹੋਰ ਕੰਪਨੀ ਦੇ ਖੇਤਰ ਦੇ ਅੰਦਰ ਆਪਣਾ ਜਿਹੜਾ ਸਮਾਂ ਰਹਿੰਦਾ, ਉਹਨਾਂ ਨੇ ਆਪਣੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ ਸੀ, ਜਿਨ੍ਹਾਂ ਨੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ ਸੀ, ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਆ ਡਿਪਾਰਟਮੈਂਟ ਨੇ ਜਿਹਨਾਂ ਨੂੰ ਕਿਹਾ ਸੀ ਕਿ ਅਸੀਂ ਪੋਜੈਸ਼ਨ ਦੁਬਾਰਾ ਲੈ ਲਿਆ, ਉਹਨਾਂ ਨੇ ਆਪਣਾ ਸਮੇਂ ਰਹਿੰਦੇ ਆਪਣੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ, ਅਸੀਂ ਉਹਨਾਂ ਨੂੰ 2.5% ਹੋਰ ਵਾਧੇ ਦੇ ਨਾਲ ਕਿਹਾ ਕਿ ਤੁਸੀਂ ਜਿਹੜੀ ਜਿੰਨੇ ਦੀ ਤੁਹਾਨੂੰ ਪ੍ਰਾਪਰਟੀ ਅਲਾਟ ਹੋਈ ਸੀ, ਮੰਨ ਲਓ ਕਿਸੇ ਨੂੰ 2 ਕਰੋੜ ਦੀ ਹੋਈ ਸੀ, 4 ਕਰੋੜ ਦੀ ਹੋਈ ਸੀ, ਉਹਦਾ 2.5% ਹੋਰ ਪੈਸੇ ਜਮ੍ਹਾਂ ਕਰਾ ਕੇ ਉਹ ਆਪਣਾ ਕੰਸਟਰਕਸ਼ਨ ਟਾਈਮ ਵਧਾ ਸਕਦਾਗਾ ਤੇ ਆਪਣਾ ਟਾਈਮ ਦੇ ਨਾਲ ਆਪਣੀ ਜਿਹੜੀ ਆ ਉਹ ਪ੍ਰੋਜੈਕਟ ਨੂੰ ਪੂਰਾ ਕਰ ਸਕਦਾਗਾ। ਇਹ ਜਿਹੜੇ ਵੱਡੇ ਫੈਸਲੇ ਆ ਅੱਜ ਦੀ ਹੋਏ ਨੇ ਕਿ ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ, ਕਿਉਂਕਿ ਜਦੋਂ ਵੀ ਕੋਈ ਰੀਅਲ ਅਸਟੇਟ ਵਾਲਾ ਜਦੋਂ ਪੂਡਾ ਦਾ ਕੋਈ ਵੀ ਕਲੋਨੀ ਕੱਟਦਾਗਾ ਤਾਂ ਉਹਨੂੰ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਲਈ 5% ਜਗ੍ਹਾ ਛੱਡਣੀ ਹੁੰਦੀ ਹੈ। 1995 ਤੋਂ ਲੈ ਕੇ ਅੱਜ 2024 ਆ ਗਿਆ, ਲਗਭਗ ਲੰਬਾ ਸਮਾਂ 30 ਸਾਲ ਦੇ ਸਮੇਂ ਦੌਰਾਨ ਇੱਕ ਵੀ ਪਲਾਟ ਕਿਸੇ ਵੀ Punjab ਦੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਨਹੀਂ ਮਿਲਿਆ। Punjab ਦੇ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਨਾਲ, Punjab ਦੇ ਗਰੀਬ ਲੋਕਾਂ ਦੇ ਨਾਲ ਪੁਰਾਣੀਆਂ ਸਰਕਾਰਾਂ, ਕਾਂਗਰਸ ਪਾਰਟੀ ਦੀ ਸਰਕਾਰ, ਅਕਾਲੀ ਦਲ ਬੀਜੇਪੀ ਦੀ ਸਰਕਾਰ, ਇਹਨਾਂ ਦੋ ਦੋ ਤਿੰਨ ਤਿੰਨ ਜਿਹੜੀਆਂ ਪਾਰੀਆਂ ਖੇਡ ਕੇ ਚਲੀਆਂ ਗਈਆਂ, ਤਿੰਨ ਤਿੰਨ ਵਾਰ ਸਰਕਾਰਾਂ ਬਣਾ ਲਈਆਂ, ਪਰ ਕਦੇ ਵੀ ਕਿਸੇ ਨੇ Punjab ਦੇ ਗਰੀਬ ਲੋਕਾਂ ਵੱਲ, ਇਕਨੋਮਿਕਲੀ ਵੀਕਰ ਸੈਕਸ਼ਨ ਵੱਲ ਧਿਆਨ ਨਹੀਂ ਦਿੱਤਾ। ਲਗਭਗ Punjab ਦੀਆਂ ਵੱਖ-ਵੱਖ ਕਲੋਨੀਆਂ ਦੇ ਅੰਦਰ, Punjab ਦੇ ਵੱਖ-ਵੱਖ ਇਲਾਕਿਆਂ ਦੇ ਅੰਦਰ 700 ਤੋਂ ਏਕੜ ਉੱਪਰ ਜ਼ਮੀਨ ਜਿਹੜੀ ਆ ਉਹ ਅਨਡਿਵੈਲਪਮੈਂਟ ਪਈ ਸੀ। 700 ਤੋਂ ਉੱਪਰ ਜ਼ਮੀਨ ਜਿਹੜੀ ਆ, ਜਿਹੜੀ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਦੇਣੀ ਆ, ਜਿਹੜੀ ਕਿ ਗਰੀਬੀ ਰੇਖਾ ਦੇ ਥੱਲੇ ਆਉਂਦੇ ਲੋਕਾਂ ਨੂੰ ਦੇਣੀ ਆ, ਉਹ ਨਹੀਂ ਦਿੱਤੀ ਗਈ ਸੀ। ਉਹ ਛੋਟੇ ਛੋਟੇ ਚੰਕ ਦੇ ਅੰਦਰ, ਮੋਹਾਲੀ ਦੇ ਅੰਦਰ, ਲੁਧਿਆਣਾ ਦੇ ਅੰਦਰ, ਅੰਮ੍ਰਿਤਸਰ ਦੇ ਅੰਦਰ, ਕਿਸੇ ਹੋਰ ਸ਼ਹਿਰਾਂ ਦੇ ਅੰਦਰ ਪਈ ਸੀਗੀ। ਉਹ ਅਸੀਂ ਸਾਰੀ ਜ਼ਮੀਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਆਇਡੈਂਟੀਫਾਈ ਕੀਤੀ ਆ। ਉਹ ਲਗਭਗ 700 ਤੋਂ ਉੱਪਰ ਏਕੜ ਬਣਦੀ ਆ। ਅਸੀਂ ਉਹ ਸਾਰੀ ਜ਼ਮੀਨ ਨੂੰ ਜਿਹੜਾ ਹੈਗਾ ਓਪਨ ਮਾਰਕੀਟ 'ਚ ਸੇਲ ਕਰਨ ਦਾ ਅੱਜ ਫੈਸਲਾ ਲਿਆ ਗਿਆ। ਅੱਜ ਉਹ ਸਾਰੀ ਜ਼ਮੀਨ ਨੂੰ ਸੇਲ ਕਰਕੇ ਉਹਦੇ ਤੋਂ ਜਿੰਨੀ ਕਮਾਈ ਹੋਊਗੀ, ਜੋ ਅਸੀਂ ਐਸਟੀਮੇਟ ਲਾਇਆਗਾ, ਉਹਦੇ ਨਾਲ ਅਸੀਂ Punjab 'ਚ ਵੱਡੇ ਸ਼ਹਿਰਾਂ ਦੇ ਅੰਦਰ, ਲਗਭਗ 10 ਵੱਡੇ ਸ਼ਹਿਰਾਂ ਦੇ ਅੰਦਰ 1500 ਏਕੜ ਜ਼ਮੀਨ ਜਿਹੜੀ ਆ ਉਹ ਐਕਵਾਇਰ ਕਰਾਂਗੇ, ਜ਼ਮੀਨ ਖਰੀਦਾਂਗੇ ਉਹਨਾਂ ਪੈਸਿਆਂ ਦੀ ਫਿਰ ਉਸ ਜ਼ਮੀਨ ਨੂੰ ਡਿਵੈਲਪ ਕਰਕੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਦੇਵਾਂਗੇ। ਇਹ ਬਹੁਤ ਵੱਡਾ ਫੈਸਲਾ ਅੱਜ ਦਾ, ਇਹ ਇਤਿਹਾਸਕ ਫੈਸਲਾ ਗਾ। ਨਹੀਂ ਤਾਂ ਸਾਰੇ ਜਣੇ, ਸਾਰੀਆਂ ਸਰਕਾਰਾਂ ਜਿਹੜੀਆਂ ਨੇਗੀਆਂ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਡਿਵੈਲਪਰਾਂ ਦੇ ਨਾਲ ਰਲ ਕੇ ਜਾਂ ਕੋਈ ਨਾ ਕੋਈ ਹੱਥਕੰਡਾ ਅਪਣਾ ਕੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਇਗਨੋਰ ਕਰਕੇ ਰੱਖਦੀਆਂ ਸੀਗੀਆਂ, ਗਰੀਬ ਲੋਕਾਂ ਨੂੰ ਇਗਨੋਰ ਕਰਕੇ ਰੱਖਦੀਆਂ ਸੀਗੀਆਂ। ਅੱਜ ਇਹ ਫੈਸਲਾ ਹੋਇਆਗਾ ਕਿ ਅੱਜ ਉਹ ਸਾਰੀ ਜ਼ਮੀਨ, ਕਿਉਂਕਿ ਛੋਟੇ ਛੋਟੇ ਟੁਕੜਿਆਂ 'ਚ ਆ, ਕਿਤੇ 2 ਏਕੜ ਆ, ਕਿਤੇ 3 ਏਕੜ ਆ, ਕਿਤੇ 5 ਏਕੜ ਆ, ਕਿਤੇ ਅੱਧਾ ਏਕੜ ਆ, ਉੱਥੇ ਪੋਸਿਬਿਲਿਟੀ ਜਿਹੜੀ ਆ ਉਹ ਡਿਵੈਲਪ ਕਰਨ ਦੀ ਘਟ ਜਾਂਦੀ ਆ, ਕਿਉਂਕਿ ਕਿਤੇ ਦੋ ਪਲਾਟ ਬਣਨਗੇ, ਕਿਤੇ ਇੱਕ ਪਲਾਟ ਬਣੂਗਾ, ਕਿਤੇ ਚਾਰ ਬਣਨਗੇ, ਕਿਤੇ 10 ਬਣਨਗੇ, ਕਿਤੇ 20 ਵੀ ਬਣਨਗੇ। ਪਰ ਲੇਕਿਨ ਸਰਕਾਰ ਨੇ ਫੈਸਲਾ ਕੀਤਾਗਾ ਕਿ ਉਹ ਸਾਰੀ ਜ਼ਮੀਨ ਜਿਹੜੀ ਆ ਵੇਚ ਕੇ, ਜਿਹੜੀ ਛੋਟੇ ਛੋਟੇ ਟੁਕੜਿਆਂ 'ਚ ਵੇਚ ਕੇ, ਜਿੰਨੀ ਉਹ ਤੋਂ ਅਰਨਿੰਗ ਹੋਊਗੀ, ਜਿੰਨੇ ਪੈਸੇ ਕਮਾਏ ਜਾਣਗੇ, ਉਹ ਸਾਰੇ ਪੈਸਿਆਂ ਦੇ ਨਾਲ ਲਗਭਗ 1500 ਏਕੜ ਜ਼ਮੀਨ ਜਿਹੜੀ ਆ, ਚਾਹੇ ਉਹ ਮੋਹਾਲੀ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਫਗਵਾੜਾ, ਬਠਿੰਡਾ, ਸੰਗਰੂਰ, ਇਹਨਾਂ ਸਾਰੇ ਸ਼ਹਿਰਾਂ ਦੇ ਅੰਦਰ ਜ਼ਮੀਨ ਜਿਹੜੀ ਆ ਉਹ ਖਰੀਦੀ ਜਾਊਗੀ। ਉਹ ਜ਼ਮੀਨ ਦੇ ਨਾਲ ਜਿਹੜਾ ਹੈਗਾ ਫਿਰ ਅਸੀਂ ਉੱਥੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਜ਼ਮੀਨ ਡਿਵੈਲਪ ਕਰਕੇ ਪਲਾਟ ਜਿਹੜੇ ਨੇ ਅਸੀਂ ਦੇਵਾਂਗੇ, ਤਾਂ ਕਿ ਸਾਡਾ ਉਹ ਵਰਗ ਜਿਹੜਾ ਮੈਂ ਸਮਝਦਾ ਬੜੇ ਲੰਬੇ ਅਰਸੇ ਤੋਂ ਅੱਛੇ ਘਰਾਂ 'ਚ ਰਹਿਣ ਤੋਂ ਵਾਂਝਾ ਸੀਗਾ, ਔਰ ਉਹ ਜਿਹੜਾ ਹੈਗਾ ਸੈਕਸ਼ਨ ਉਹਨੂੰ ਰਾਹਤ ਮਿਲ ਸਕੇ। ਇਹ ਅੱਜ ਵੱਡੇ ਫੈਸਲੇ ਪੰਜਾਬ ਸਰਕਾਰ ਦੇ ਹੋਏ ਨੇਗੇ। ਸੋ ਇਹ ਸਾਰੇ ਮੈਂ ਤੁਹਾਨੂੰ ਲਗਭਗ ਬਰੀਫ ਕੀਤੇ ਨੇਗੇ। ਡਿਟੇਲਡ ਪ੍ਰੈਸ ਨੋਟ ਵੀ ਅਸੀਂ ਬੜੀ ਜਲਦੀ ਸ਼ੇਅਰ ਕਰਾਂਗੇ। ਸੋ ਇਸ ਤੋਂ ਬਿਨਾਂ ਇੱਕ ਦੋ ਹੋਰ ਛੋਟੇ ਰਹਿ ਗਏ ਜਿਹੜੇ ਮੈਂ ਤੁਹਾਨੂੰ ਦੱਸ ਦਿਆਂ ਕਿ ਪੰਜਾਬ ਸਰਕਾਰ ਨੇ ਅੱਜ ਇੱਕ ਹੋਰ ਫੈਸਲਾ ਕੀਤਾ ਹੈਗਾ ਕਿ ਜਿਹੜੇ ਐਸਿਡ ਅਟੈਕ ਦੇ ਵਿਕਟਮ ਨੇਗੇ, ਜਦੋਂ ਕਿਸੇ ਤੇ ਐਸਿਡ ਅਟੈਕ ਹੋ ਜਾਂਦਾਗਾ, ਉਹਦੇ ਵਿਕਟਮ ਨੇਗੇ, ਉਹਨਾਂ ਨੂੰ 8000 ਰੁਪਇਆ ਪ੍ਰਤੀ ਮਹੀਨਾ ਪਹਿਲਾਂ ਪੈਨਸ਼ਨ ਮਿਲਦੀ ਸੀਗੀ, ਉਹ ਅਸੀਂ ਵਧਾ ਕੇ 10,000 ਰੁਪਇਆ ਮਹੀਨਾ ਕੀਤੀ ਆ। ਔਰ ਇਹਦੇ ਨਾਲ ਹੀ ਇਹ ਵੀ ਅਪਰੂਵ ਕੀਤਾਗਾ ਕਿ ਜਿਹੜੇ ਐਸਿਡ ਅਟੈਕ ਦੇ ਅੰਦਰ ਜੈਂਡਰ ਜਿਹੜੀ ਆ ਥਰਡ ਜੈਂਡਰ ਸੀ, ਉਹਨੂੰ ਵੀ ਇਹਦੇ ਅੰਦਰ ਅਸੀਂ ਜਿਹੜਾ ਹੈਗਾ ਇਨਕਲੂਡ ਕੀਤਾਗਾ, ਤਾਂ ਕਿ ਟਰਾਂਸਜੈਂਡਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵੀ ਇਸ ਸਕੀਮ ਦੇ ਅੰਦਰ ਆ ਸਕਣਗੇ। ਵੀ ਇੱਕ ਅਹਿਮ ਫੈਸਲਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਦੀ ਕੈਬਨਿਟ ਨੇ ਲਿਆ ਗਿਆ। ਸੋ ਮੇਰਾ ਕਹਿਣ ਦਾ ਭਾਵ, ਲਗਾਤਾਰ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਦੇ ਪੱਖੀ ਫੈਸਲਾ ਲੈ ਰਹੀ ਆ। ਸੋ ਇੱਕ ਬਹੁਤ ਹੀ ਇੰਪੋਰਟੈਂਟ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਦੇ ਮੁਲਾਜ਼ਮਾਂ ਲਈ ਆ, ਬਹੁਤ ਲੰਬੇ ਅਰਸੇ ਤੋਂ ਇਹ ਫੈਸਲਾ ਪੈਂਡਿੰਗ ਪਿਆ ਸੀਗਾ, ਪੁਰਾਣੀ ਸਰਕਾਰਾਂ ਨੇ ਕਰਕੇ ਕਦੇ ਇਹ ਲਾਗੂ ਨਹੀਂ ਹੋਇਆ ਸੀਗਾ। ਉਹ ਵੀ ਅੱਜ ਫੈਸਲਾ ਅਸੀਂ ਅੱਜ ਦੀ ਕੈਬਨਿਟ ਨੇ ਲਾਗੂ ਕੀਤਾਗਾ, ਕਿਉਂਕਿ 1/1/2016 ਨੂੰ ਰਿਵਾਈਜ਼ਡ ਪੇ ਤੇ ਪੈਨਸ਼ਨ ਲੀਵ ਇੰਕਰੀਮੈਂਟ ਦਾ ਫੈਸਲਾ ਹੋਇਆ ਸੀਗਾ। ਪੁਰਾਣੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਕੀਤਾ ਸੀ, ਪਰ ਲੇਕਿਨ ਬਕਾਏ ਜਿਹੜੇ ਸੀਗੇ ਬਕਾਏ ਜਿਹੜੇ ਸੀਗੇ, ਉਹ Punjab ਦੇ ਮੁਲਾਜ਼ਮਾਂ ਨੂੰ ਨਹੀਂ ਮਿਲੇ ਸੀ। ਇਹਦੇ ਨਾਲ ਲਗਭਗ Punjab ਦੇ ਖਜ਼ਾਨੇ ਉੱਤੇ 14,000 ਕਰੋੜ ਤੋਂ ਉੱਪਰ ਦਾ ਬੋਝ ਪੈਣਾ ਸੀਗਾ। ਉਹਦੇ ਲਈ ਅਸੀਂ ਇੱਕ ਡਿਟੇਲਡ ਸਕੀਮ ਤਿਆਰ ਕੀਤੀ ਆ ਕਿ ਕਿਸ ਤਰ੍ਹਾਂ ਪਹਿਲਾਂ ਉਹ ਸਕੀਮ ਦਾ ਲਾਭ ਪੈਨਸ਼ਨਰਾਂ ਨੂੰ ਮਿਲੂਗਾ ਪਹਿਲਾਂ, ਉਸ ਤੋਂ ਬਾਅਦ Punjab ਦੇ ਮੁਲਾਜ਼ਮਾਂ ਨੂੰ ਮਿਲੂਗਾ ਜਿਹੜੇ ਸਰਵਿੰਗ EMPLOYEE ਨੇਗੇ, ਕਿਉਂਕਿ ਇਹਦੇ ਵਿੱਚ ਕਿ ਜਿੰਨਾ ਸਾਲ ਤੋਂ ਉੱਪਰ ਆ, 85 ਸਾਲ ਤੋਂ ਉੱਪਰ ਆ ਗਈ ਜਿਹੜੇ ਪੈਨਸ਼ਨਾਂ ਦੀ ਉਮਰ, ਜਾਂ ਉਹਨਾਂ ਦੇ ਜੇਕਰ ਉਹ ਅਕਾਲ ਚਲਾਣਾ ਕਰਕੇ ਤਾਂ ਉਹਨਾਂ ਦੀ ਫੈਮਿਲੀ ਨੂੰ ਪੈਸੇ ਮਿਲਣਗੇ। ਸੋ ਅਸੀਂ ਫੈਸਲਾ ਜਿਹੜਾ ਹੈਗਾ ਤਿੰਨ ਬਰਾਬਰ ਕਿਸ਼ਤਾਂ ਦੇ ਵਿੱਚ 2024 ਤੇ 25 ਦੇਵਾਂਗੇ, 2024-25 ਦੇਵਾਂਗੇ ਤਿੰਨ ਕਿਸ਼ਤਾਂ ਦੇ ਅੰਦਰ। ਇਸੇ ਤਰ੍ਹਾਂ ਉਸ ਤੋਂ ਬਾਅਦ ਸੈਕੰਡ ਜਿਹੜਾ ਹੈ 75 ਤੋਂ 85 ਸਾਲ ਦੀ, ਫਿਰ ਇਸੇ ਤਰੀਕੇ ਜਿਹੜੇ ਆਉਣ ਵਾਲੇ ਸਮੇਂ 'ਚ ਮੁਲਾਜ਼ਮ ਨੇ 2016 ਤੋਂ 17, 18, 19, 20, 21, ਇਹ ਸਾਰੇ ਫੈਸਲੇ ਅਸੀਂ ਕੀਤੇ ਨੇ। ਇਹ ਸਕੀਮ ਸਾਡੀ ਡਿਟੇਲ ਜਿਹੜੀ ਹੈਗੀ ਆ, ਜਿਵੇਂ ਜਿਵੇਂ 16 17 ਦੀ ਗੱਲ ਕਰਾਂ ਤਾਂ 15 ਕਿਸ਼ਤਾਂ 'ਚ ਅਸੀਂ 2025 ਤੋਂ ਸ਼ੁਰੂ ਕਰਾਂਗੇ, ਫਿਰ 26 ਤੋਂ ਸ਼ੁਰੂ ਕਰਾਂਗੇ, ਫਿਰ ਜਿਹੜਾ 28 ਤੋਂ ਸ਼ੁਰੂ ਕਰਾਂਗੇ। ਇਹ ਜਿਹੜਾ ਅਸੀਂ ਕਰਕੇ ਅੱਜ Punjab ਦੇ, ਮੈਂ ਸਮਝਦਾ, ਮੁਲਾਜ਼ਮਾਂ ਦੇ ਲਈ ਬਹੁਤ ਹੀ ਵੱਡਾ ਦਿਨ ਹੈਗਾ ਕਿ ਅੱਜ ਜਿਹੜਾ ਉਹਨਾਂ ਦਾ ਪੁਰਾਣਾ ਬਕਾਇਆ ਪਿਆ ਸੀਗਾ, ਉਹਦਾ ਅਸੀਂ ਫੈਸਲਾ ਕੀਤਾਗਾ ਕਿ ਉਹ ਕਿਸ਼ਤਾਂ ਦੇ ਰੂਪ ਦੇ ਵਿੱਚ ਸਾਰੇ ਮੁਲਾਜ਼ਮਾਂ ਨੂੰ ਦੇਵਾਂਗੇ, ਕਿਉਂਕਿ ਨਹੀਂ ਤਾਂ ਸਾਰੇ ਮੁਲਾਜ਼ਮ ਜਿਹੜੇ ਸੀਗੇ ਉਹ ਲਗਾਤਾਰ ਕੋਈ ਅਦਾਲਤਾਂ ਜਾ ਰਿਹਾ ਸੀ, ਕੋਈ ਕਿਤੇ ਜਾ ਰਿਹਾ ਸੀਗਾ। ਇਹ ਵੱਡਾ ਅਹਿਮ ਫੈਸਲਾ ਕੀਤਾ ਗਿਆ। ਲਗਭਗ 14,000 ਕਰੋੜ ਤੋਂ ਉੱਪਰ ਦਾ ਬੋਝ ਆਉਣ ਵਾਲੇ ਸਮੇਂ ਦੇ ਅੰਦਰ Punjab ਸਰਕਾਰ ਤੇ ਪਊਗਾ ਔਰ ਇਹਨੂੰ ਅਸੀਂ 2028 ਤੱਕ ਜਿਹੜਾ ਹੈਗਾ ਕੰਪਲੀਟ ਕਰਨ ਦਾ ਪ੍ਰੋਗਰਾਮ ਬਣਾਇਆ ਹੈਗਾ। ਕਿਸ਼ਤਾਂ ਦੇ ਰੂਪ ਵਿੱਚ ਹੁਣ ਤੋਂ ਸ਼ੁਰੂ ਹੋਊਗਾ, ਇਸ ਸਾਲ ਤੋਂ ਸ਼ੁਰੂ ਹੋ ਕੇ 2028 ਤੱਕ ਇਹ ਸਕੀਮ ਜਿਹੜੀ ਆ ਅਪਰੂਵ ਹੋਊਗੀ। ਹਾਂ, ਇਸ ਦੇ ਵਿੱਚ ਜੇਕਰ ਸਾਡੇ ਕੋਲੇ ਮਾਲੀਆ ਰੈਵਨਿਊ ਹੋਰ ਵੱਧਦਾ ਗਿਆ ਤਾਂ ਇਹਨੂੰ ਪਹਿਲਾਂ ਅਸੀਂ ਪ੍ਰੀਪੋਨ ਕਰ ਲਵਾਂਗੇ। ਜੇਕਰ ਸਾਡੇ ਕੋਲੇ ਪੈਸੇ ਜ਼ਿਆਦਾ ਆ ਜਾਂਦੇ ਨੇ ਖਜ਼ਾਨੇ ਵਿੱਚ ਤਾਂ ਅਸੀਂ ਇਹਨੂੰ ਪ੍ਰੀਪੋਨ ਵੀ ਕਰ ਲਾਂਗੇ, ਪਰ ਲੇਕਿਨ ਅਸੀਂ ਡਿਟੇਲ ਪ੍ਰੋਗਰਾਮ ਜਿਹੜਾ ਹੈਗਾ ਉਹ 2028 ਤੱਕ ਬਣਾਇਆਗਾ। ਨਹੀਂ ਤਾਂ ਕਾਂਗਰਸ ਪਾਰਟੀ ਦੀ ਸਰਕਾਰ ਨੇ ਜਿਹੜਾ ਪੇ ਸਕੇਲ ਜ਼ਰੂਰ ਦਿੱਤਾ, ਪਰ ਲੇਕਿਨ ਮੁਲਾਜ਼ਮਾਂ ਨੂੰ ਬਕਾਏ ਪੈਸੇ ਨਹੀਂ ਦਿੱਤੇ ਸੀ। ਬਹੁਤ ਵੱਡਾ ਧੋਖਾ ਕਾਂਗਰਸ ਪਾਰਟੀ ਦੀ ਸਰਕਾਰ ਨੇ ਕੀਤਾ ਸੀਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਬਹੁਤ ਵੱਡਾ ਫੈਸਲਾ ਕੀਤਾਗਾ ਕਿ Punjab ਦੇ ਸਾਰੇ ਮੁਲਾਜ਼ਮਾਂ ਨੂੰ ਬਕਾਏ ਮਿਲਣਗੇ।